ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਝਾੜੂ ਪੋਚਾ ਸਾਰਾ ਲੱਗ ਗਿਆ ਤੇ ਹੁਣ ਮੈਂ ਗੁੰਨਣ ਲੱਗੀ ਹਾਂ ਆਟਾ। ਆਹ ਝਾੜੂ ਪੋਚਾ ਲਾਉਣ ਤੋਂ ਬਾਅਦ ਪਹਿਲਾਂ ਮੈਂ ਨਹਾਈ ਆ, ਨਹਾ ਕੇ ਕੱਪੜੇ ਬਦਲੇ ਆ ਕਿਉਂਕਿ ਇੰਨੀ ਜ਼ਿਆਦਾ ਗਰਮੀ ਆ। ਮੀਂਹ ਦੱਸਿਆ ਵਾ ਹਨਾ, ਮੀਂਹ ਦੱਸਿਆ ਵਾ?
ਮੀਂਹ ਬਸ 4-5 ਦਿਨ ਲਗਾਤਾਰ ਹੀ ਦੱਸਿਆ ਫਿਰ।
ਦੱਸਿਆ ਵਾ ਤਾਂ ਹੈਗਾ, ਹੁਣ ਪਤਾ ਨਹੀਂ ਕਦ ਪਊਗਾ।
ਆਹ ਹੁਣ
ਤਾਂ ਹੀ ਇੰਨੀ ਜ਼ਿਆਦਾ ਗਰਮੀ ਹੋ ਰਹੀ ਆ ਕਿਉਂਕਿ ਮੀਂਹ ਪੈਣ ਦੀ ਤਿਆਰੀ ਹੋਣ ਲੱਗੀ।
ਹੁਣ ਵਧੀਆ ਛਾਂ ਜਿਹੀ ਹੋਈ ਪਈ ਤੀ, ਦੁਬਾਰੇ ਫੇਰ ਧੁੱਪ ਨਿਕਲ ਆਈ।
ਹਾਂ, ਸਵੇਰ ਦਾ ਬੱਦਲਵਾਈ ਤੀ, ਹੁਣ ਧੁੱਪ ਨਿਕਲ ਆਈ। ਤੇ ਹੁਣ ਮੈਂ ਕੱਪੜੇ ਆਪਣੇ ਨਹਾ ਧੋ ਕੇ ਬਦਲ ਲਏ ਤੇ ਯੂਵੀ ਨੂੰ ਤਾਂ ਹੁਣ ਮੈਂ 10-11 ਵਜੇ ਨਲਾਉਂਗੀ ਕਿਉਂਕਿ ਉਹਨੂੰ ਅੱਜ ਸਿਰ ਨਲਾਉਣਾ ਹੈ। ਬਸ ਹੁਣ ਦੇਖਦੇ ਹਾਂ ਜੇ ਮੀਂਹ ਪੈ ਗਿਆ ਫਿਰ ਤਾਂ ਸਕੂਲ ਲੱਗਣਗੇ, 4-5 ਦਿਨ ਰਹਿ ਗਏ ਉਹਦੇ ਸਕੂਲ ਲੱਗਣੇ।
ਨਹੀਂ ਫਿਰ ਛੁੱਟੀਆਂ ਵਧਣਗੀਆਂ।
ਹਾਂ, ਨਹੀਂ ਮੀਂਹ ਪੈ ਜਾਊਗਾ, ਜਿਹੜੇ ਹਾਲਾਤ ਦਿਖ ਰਹੇ ਆ ਹੁਣ ਮੀਂਹ ਪੈ ਜਾਊਗਾ।
ਹਾਲੇ ਤਾਂ 4-5 ਦਿਨਾਂ ਦੇ ਛੁੱਟੀਆਂ ਦੇ ਵੀ ਪਏ ਨੇ।
ਬਸ ਹੁਣ ਆਪਾਂ ਲਾ ਲਈਏ ਰੋਟੀ। ਤੇ ਆਟਾ ਵੀ ਅੱਜ ਮੈਂ ਗੁੰਨਿਆ ਨਹੀਂ ਹੈਗਾ ਕਿਉਂਕਿ ਆਟੇ ਅੱਜ ਮੈਂ ਉਹ ਤਾਂ ਨਹੀਂ ਗੁੰਨਿਆ ਹੈਗਾ ਪਹਿਲਾਂ, ਨਹੀਂ ਤਾਂ ਅੱਗੇ ਪਹਿਲਾਂ ਗੁੰਨ ਕੇ ਰੱਖ ਦਿੰਦੀ ਹਾਂ ਕਿਉਂਕਿ ਥੋੜ੍ਹੇ ਜਿਹੇ ਨਾ ਘੀਆ ਦੇ ਪਰੌਂਠੇ ਬਣਾਉਣੇ ਆ ਥੋੜ੍ਹੇ ਜਿਹੇ, ਜ਼ਿਆਦਾ ਨਹੀਂ, ਅਸੀਂ ਤਾਂ ਰੋਟੀ ਓ ਖਾਣੀ ਆ। ਤੇ ਜਿਵੇਂ ਯੂਵੀ ਜਸਪਾਲ ਇਹ ਖਾਂਦੇ ਨਹੀਂ ਹੈਗੇ ਹੈ ਨਾ ਆਲੂ ਬੜੀਆਂ ਦੀ ਸਬਜ਼ੀ, ਰਾਤ ਅਸੀਂ ਆਲੂ ਬੜੀਆਂ ਦੀ ਸਬਜ਼ੀ ਕਰੀ ਸੀਗੀ, ਉਹ ਤਾਂ ਕਰਕੇ ਇਹ ਖਾਂਦੇ ਨਹੀਂ ਹੈਗੇ। ਹੁਣ ਉਹ ਘੀਆ ਦੇ ਪਰੌਂਠੇ ਤੁਹਾਨੂੰ ਦਿਖਾਉਂਦੀ ਹਾਂ ਬਣਾ ਕੇ। ਫਿਰ ਯੂਵੀ ਨੂੰ ਮੈਂ ਦੱਸਿਆ ਨਹੀਂ ਹੈਗਾ ਵੀ ਦੱਸੀ ਨਾ ਯੂਵੀ ਨੂੰ ਵੀ ਮੈਂ ਘੀਆ ਦੇ ਪਰੌਂਠੇ ਬਣਾਉਣੇ ਕਿਉਂਕਿ ਉਹਨੂੰ ਪਹਿਲਾਂ ਖਿਲਾਉਣੇ ਆ।
ਆਹੋ।
ਕੱਦੂਕਸ ਆਪਾਂ ਧੋ ਲਈਏ ਕਿਉਂਕਿ ਕੱਦੂਕਸ ਹੁਣ ਰੋਜ਼ ਤਾਂ ਵਰਤ ਨਹੀਂ ਹੁੰਦਾ, ਇਸ ਕਰਕੇ ਧੋਣਾ ਜ਼ਰੂਰੀ ਹੈ, ਮਿੱਟੀ ਪਈ ਜਾਂਦੀ ਹੈ ਹਨਾ।
ਹੂੰ।
ਇੱਕ ਨਾ ਛੋਟੀਆਂ ਛੋਟੀਆਂ ਜਿਹੀਆਂ ਇੰਨੀਆਂ ਇੰਨੀਆਂ ਨਾ ਛਿਪਕਲੀਆਂ ਬਹੁਤ ਫਿਰ ਰਹੀਆਂ ਨੇ।
ਉਹ ਤਾਂ ਸਾਰਿਆਂ ਦੇ ਹੀ ਨੇ।
ਤੁਸੀਂ ਦੱਸਿਓ ਵੀ ਸਾਰਿਆਂ ਦੇ ਨੇ ਕਿਉਂਕਿ ਮੈਨੂੰ ਲੱਗਦਾ ਵੀ ਸਾਡੇ ਹੀ ਨੇ। ਤੇ ਚੱਕ ਚੱਕ।
ਕਿਸੇ ਦੇ ਕੀੜੇ ਜ਼ਿਆਦੇ ਨੇ, ਕਿਸੇ ਦੇ ਛਿਪਕਲੀਆਂ ਨੇ।
ਆਪਣੇ ਤਾਂ ਕੀੜੇ ਛਿਪਕਲੀਆਂ ਆ ਡੱਡੂ ਵੀ ਬੋਲ ਰਹੇ ਨੇ ਹੁਣ ਬਾਹਰ।
ਹੂੰ।
ਕੀੜੇ ਬਾਹਰ ਲਾਈਨਾਂ ਬੰਨੀ ਫਿਰਦੇ ਨੇ। ਮੈਨੂੰ ਲੱਗਦਾ ਇਹ ਸਾਰੇ ਜਿਹੜੇ ਜਾਨਵਰ ਹੈ ਨਾ ਇਹ ਮੀਂਹ ਭਾਲਦੇ ਨੇ ਹਨਾ, ਵੀ ਮੀਂਹ ਆ ਜਾਏ ਫਟਾਫਟ।
ਹੋਰ। ਟਰਾਈਕੋਨ 'ਚ ਜਿਹਨਾਂ ਦੇ ਦੁੱਧ ਪਾਉਣ ਜਾਂਦਾ ਮੈਂ,
ਘਰੋੜੇ ਲੈਂਦੀ ਆ, ਕੱਚਾ ਹੀ ਹੈ ਘੀਆ।
ਜਿਨ੍ਹਾਂ ਦਾ ਦੁੱਧ ਪਾਉਣ ਜਾਂਦਾ ਟਰਾਈਕੋਨ 'ਚ, ਸਾਰਿਆਂ ਦੇ ਬਾਹਰ ਡੇਅਰੀਆਂ ਦੇ ਮੂਹਰੇ ਕੀੜੇ ਹੀ ਕੀੜੇ ਹੁੰਦੇ ਨੇ।
ਹੈ।
ਹੂੰ।
ਫਿਰ ਇੰਨੇ ਕੀੜੇ ਦਾ ਮਤਲਬ ਵੀ ਉਹ ਮੀਂਹ ਮੰਗਦੇ ਨੇ ਹਨਾ, ਕਹਿੰਦੇ ਨੇ ਵੀ ਜੇ ਲਾਈਨ।
ਹੂੰ। ਕੁਛ ਉੱਥੇ ਖੇਤਾਂ ਕਰਕੇ ਵੀ ਜ਼ਿਆਦਾ ਹੁੰਦੇ ਨੇ, ਕਿਉਂਕਿ ਆਲੇ ਦੁਆਲੇ ਖੇਤ ਹੁੰਦੇ ਨੇ, ਉੱਥੇ ਭੌਣ ਜਿਹੇ ਹੁੰਦੇ ਨੇ। ਆਪਣੇ ਥੋੜ੍ਹਾ ਜਿਹਾ ਪੱਕਾ ਹੈ, ਆਪਣੇ ਘੱਟ ਤਾਂ ਹੁੰਦੇ ਨੇ।
ਹਾਂ। ਘੀਆ ਦੀ ਨਾ ਜਿਹੜੀ ਆ ਉੱਪਰ ਉੱਪਰ ਵਾਲੀ ਆ ਬਸ ਮੈਂ ਆਹੀ ਪਾਉਂਗੀ, ਜਿਹੜੀ ਵਿੱਚ ਇਹਦੀ ਗੁੱਦ ਹੈ ਉਹ ਨਹੀਂ ਮੈਂ ਪਾਉਂਦੀ।
ਉਹ ਕਾਹਤੋਂ ਨਹੀਂ ਪਾਉਂਦੀ?
ਉਹ ਸਬਜ਼ੀ 'ਚ ਤਾਂ ਪਾ ਲੈਂਦੇ ਆ, ਪਰੌਂਠਿਆਂ ਪਰੌਂਠਿਆਂ 'ਚ ਨਹੀਂ ਪੈਂਦੀ ਕਿਉਂਕਿ ਥੋੜ੍ਹੇ ਜਿਹੇ ਬੀਜ ਤਾਂ ਹੁੰਦੇ ਹੀ ਆ, ਚਾਹੇ ਘੀਆ ਕੱਚੀ ਹੋਵੇ ਪਰ ਬੀਜ ਤਾਂ ਹੁੰਦੇ ਆ ਨਾ ਗੁੱਦ ਜੀ।
ਹੂੰ। ਅੱਛਾ ਜੀ, ਪਾਉਂਦੀ।
ਉਹ ਗੁੱਦ ਜੀ ਨਹੀਂ ਪੈਂਦੀ ਆ, ਬਸ ਉੱਪਰਲੀ ਉੱਪਰਲੀ ਪਰਤ ਹੈ ਜਿਹੜੀ ਆਹ ਵਾਲੀ ਆਹ ਪਾਉਂਗੀ, ਆਹ ਵਿਚਲੀ ਗੁੱਦ ਨਹੀਂ ਪਾਉਂਦੀ।
ਚਾਰੇ ਪਾਸੇ ਤੇ ਘੁਮਾ ਕੇ ਖਿੱਚ ਲੈਣਾ।
ਹਾਂ ਸਾਰਾ।
ਨਾਲੇ ਪਰੌਂਠੇ ਬਣ ਜਾਣਗੇ, ਨਾਲੇ ਜਿਹੜੀ ਘੀਆ ਨਹੀਂ ਖਾ ਹੁੰਦੀ ਉਹ ਘੀਆ ਖਾ ਹੋ ਜੂਗੀ, ਹੈ ਨਾ।
ਹੋਰ ਉੱਧਰ ਸਬਜ਼ੀ ਵਧੀਆ ਬਣੀ ਸੀ ਘੀਏ ਦੀ।
ਕਿਉਂ? ਕਿਉਂਕਿ ਘੀਆ ਨਾ ਚਾਹੇ ਜਿੰਨੀ ਮਰਜ਼ੀ ਮਹਿੰਗੀ ਹੋਵੇ, ਪਰ ਜੀ ਨਹੀਂ ਕਰਦਾ।
ਖਾਣ ਨੂੰ ਜੀ ਨਹੀਂ ਕਰਦਾ। ਘੀਆ ਚਾਹੇ 100 ਰੁਪਏ ਕਿੱਲੋ ਹੋ ਜਾਏ, ਲੋਕ ਕਹਿਣਗੇ ਚੱਲ ਠੀਕ ਆ, 100 ਮਹਿੰਗਾ ਹੋ ਗਿਆ, ਕੋਈ ਚੱਕਰ ਨਹੀਂ, ਕਿਹੜਾ ਕੋਈ ਖਾਂਦਾ ਏ।
ਹਾਂ, ਖਾਣ ਨੂੰ ਜੀ ਨਹੀਂ ਕਰਦਾ।
ਜਿਹੜੀ ਕੋਈ ਵਧੀਆ ਸਬਜ਼ੀ ਹੁੰਦੀ ਆ, ਉਹ ਚਾਹੇ ਜਿੰਨੀ ਮਰਜ਼ੀ ਸਸਤੀ ਹੋਵੇ, ਉਹਨੂੰ ਲੋਕ ਜ਼ਿਆਦਾ ਖਾਂਦੇ ਨੇ।
ਹਾਂ,
ਕਿਉਂਕਿ ਕਿਉਂਕਿ ਟੇਸਟ ਤਾਂ
ਨਿਆਣੇ ਤਾਂ ਦਾਲਾਂ ਹੀ ਖਾਂਦੇ ਨੇ। ਨਿਆਣੇ ਤਾਂ ਕੜੀ ਚੌਲ ਦੇ ਦਿਓ, ਰਾਜਮਾਂਹ ਚੌਲ ਦੇ ਦਿਓ, ਆਹ ਚੌਲ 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 ਚੌਲ। ਘੀਆ ਦਾ ਪਾਣੀ ਹੁਣ ਸਾਰਾ ਜਿਹੜਾ ਚੰਗੀ ਤਰ੍ਹਾਂ ਮੈਂ ਕੱਢ ਲੈਣਾ। ਘੀਆ ਮੈਂ ਸਾਰੀ ਕੱਦੂਕਸ ਕਰ ਲਈ, ਪਰ ਇਹਦਾ ਪਾਣੀ ਐਨ ਚੰਗੀ ਤਰ੍ਹਾਂ ਕੱਢਣਾ, ਐਨ ਚੰਗੀ ਤਰ੍ਹਾਂ ਕੁੱਟ ਕੁੱਟ ਕੇ, ਮੁੱਠੀਆਂ ਕੁੱਟ ਕੁੱਟ ਕੇ ਕੱਢਣਾ, ਜ਼ੋਰ ਲਾ ਲਾ ਕੇ ਪੂਰਾ ਪਾਣੀ ਕੱਢਣਾ। ਫਿਰ ਆਹ ਪਾਣੀ ਆਪਾਂ ਹੈਂ
ਸੇਕਲ ਸੇਕਲ ਕਰੀ ਜਾਂਦਾ ਪਰੌਂਠਿਆਂ 'ਚ ਪਾਣੀ। ਪਾਣੀ ਫਿਰ ਵਿੱਚ ਸੇਕਲ ਸੇਕਲ ਕਰੀ ਜਾਂਦਾ ਏ।
ਹਾਂ, ਫਿਰ ਆਹ ਪਾਣੀ ਆਪਾਂ ਵੇਸਟ ਨਹੀਂ ਕਰਨਾ, ਇਹਨੂੰ ਆਪਾਂ ਆਟੇ 'ਚ ਪਾ ਲੈਣਾ ਹੈ, ਆਟਾ ਗੁੰਨ ਲੈਣਾ ਹੈ।
ਆਟੇ 'ਚ ਨਾ ਪਾਈ।
ਨਹੀਂ, ਆਟਾ ਬਿਲਕੁਲ ਉਹ ਖਰਾਬ ਨਹੀਂ ਹੁੰਦਾ।
ਨਹੀਂ ਨਹੀਂ, ਉਹ ਪਾਣੀ ਦਾ ਗਿਆ ਹੁਣ ਤੋਂ ਦੂਆ।
ਨਹੀਂ, ਪਾਣੀ ਇਹ ਪਾਣੀ ਆਟੇ 'ਚ ਬਹੁਤ ਸਾਰੇ ਪਾਉਂਦੇ ਨੇ, ਕਿਉਂਕਿ ਇਹ ਪਾਣੀ ਹੈਲਦੀ ਹੁੰਦਾ, ਘੀਆ ਦਾ ਜੂਸ, ਕਰੇਲੇ ਦਾ ਜੂਸ। ਅਰੇ ਕਿੰਨਾ ਪਾਣੀ ਨਿਕਲ ਗਿਆ, ਹੁਣ ਇਹ ਪਾਣੀ ਵੇਸਟ ਥੋੜ੍ਹਾ ਨਹੀਂ, ਫਿਰ ਸਿੱਟਣਾ ਥੋੜ੍ਹੀ ਆ, ਹੁਣ ਆਟੇ 'ਚ ਪਾਵਾਂਗੇ ਇਹਨੂੰ।
ਪਾਣੀ ਬਹੁਤ ਹੋ ਰਿਹਾ। ਘੀਏ ਨੂੰ ਤਾਜ਼ਾ ਪਾਣੀ ਦਿਆ ਬਤਾ, ਤਾਂ ਕਰਕੇ ਪਾਣੀ ਤਾਂ ਵੱਧ ਹੋ ਗਿਆ।
ਪਾਣੀ ਬਹੁਤ ਨਿਕਲ ਰਿਹਾ ਤੇ ਪਾਣੀ ਵੀ ਛੱਡਦਾ ਹੈ ਨਾ।
ਹੋਰ।
ਚਲੋ ਨੇ ਮੈਂ ਚੰਗੀ ਤਰ੍ਹਾਂ ਐਨ ਨਿਚੋੜ ਲਾਂ।
ਆਲੂ ਤਾਂ ਨਹੀਂ ਪੈਂਦੇ ਇਹਦੇ 'ਚ?
ਆਲੂ ਪੈਂਦੇ ਨਹੀਂ, ਪਰ ਆ ਜਿਹੜਾ ਆਲੂ ਹੈ ਨਾ, ਇਹ ਕੱਲ੍ਹ ਦਾ ਇੱਕ ਪਹਿਲਾਂ ਬਾਲਿਆ ਬਚਿਆ ਪਿਆ ਏ, ਉਹ ਤਾਂ ਕਰਕੇ ਪਾਉਂਗੀ।
ਤਾਂ ਪਾਏਂਗੀ ਵਿੱਚ।
ਆਲੂ ਪਾਉਣ ਦੀ ਕੋਈ ਲੋੜ ਨਹੀਂ, ਆਲੂਆਂ ਦੇ ਤਾਂ ਆਪਾਂ ਖਾਂਦੇ ਹੀ ਰਹਿੰਦੇ ਆ।
ਹੂੰ। ਇਹ ਵੀ ਚੱਲ ਐਂ ਆ,
ਆਲੂ ਪਾਉਣ ਦੀ ਕੋਈ ਉਹ ਨਹੀਂ ਹੈਗੀ, ਉਹ ਤਾਂ ਵਾਧੂ ਪਿਆ ਏ, ਤਾਂ ਕਰਕੇ ਮੈਂ ਪਾ ਰਹੀ ਹਾਂ।
ਕਿਉਂਕਿ ਦੋ ਆਲੂ ਤਾਂ ਚੱਲ ਘੀਏ ਵਾਂਗੂ ਹੀ ਖਾ।
ਲਓ ਜੀ, ਇਹ ਆਟਾ ਆਪਣਾ ਜਿਹੜਾ ਆਹ ਡੋਂਗੇ 'ਚ ਆਟਾ ਪਿਆ ਹੁੰਦਾ ਨਾ, ਸਾਰਾ ਛਾਣਿਆ ਵਾ ਹੀ ਹੁੰਦਾ ਏ। ਤੇ ਹੁਣ ਮੈਂ ਥੋੜ੍ਹਾ ਜਿਹਾ ਆਟਾ ਗੁੰਨ ਲਾਂ, ਜਿਹੜਾ ਬਾਕੀ ਦੂਜੀਆਂ ਰੋਟੀਆਂ ਬਣਾਉਣੀਆਂ ਉਹ ਆਟਾ ਰਾਤ ਦਾ ਪਿਆ ਏ। ਤੇ ਇਹਦੇ ਵਿੱਚ ਸਿਰਫ ਇਹ ਹੁਣ ਜਿਹੜਾ ਆਹ ਘੀ ਵਾਲੇ ਪਰੌਂਠੇ ਬਣਾਉਣੇ ਆ, ਉਹ ਆਹ ਆਟੇ ਵਾਲੇ ਬਣ ਜਾਣੇ ਨੇ, ਇਸ ਕਰਕੇ ਆਟਾ ਥੋੜ੍ਹਾ ਹੀ ਗੁੰਨਣਾ ਹੁਣ। ਪਾਣੀ ਦੇਖੋ ਇੰਨਾ ਕੁ ਨਿਕਲਿਆ, ਮੈਂ ਸੱਚ ਦੂਆ ਪਾਣੀ ਪਾ ਕੇ ਲਿਆਨੀ ਹੈ, ਮੈਨੂੰ ਪਤਾ ਹੀ ਨਹੀਂ ਲੱਗਿਆ। ਠੀਕ ਹੈ,
ਕਰ ਲਾ।
ਮੈਂ ਆਲੂਆਂ ਘੀਏ 'ਚ ਆਲੂ ਪਾ ਲਏ ਤੇ ਜਿਹੜਾ ਇੱਕ ਉਹ ਆਲੂ ਪਿਆ ਸੀਗਾ ਉਹ ਵੀ ਵਿੱਚੇ ਪਾ ਲਿਆ। ਤੇ ਨੂਣ ਮਿਰਚ ਹੁਣ ਮੈਂ ਨਾ ਐਨ ਟਾਈਮ 'ਤੇ ਪਾਉਣ ਲੱਗੀ ਹਾਂ, ਜਦ ਮੈਂ ਰੋਟੀ ਜਦ ਮੈਂ ਰੋਟੀ ਬਣਾਉਣ ਲੱਗੀ ਹਾਂ, ਐਨ ਟਾਈਮ 'ਤੇ ਪਾਉਣ ਲੱਗੀ ਹਾਂ, ਕਿਉਂਕਿ ਫਿਰ ਨੂਣ ਮੈਨੂੰ ਐ ਵੀ ਪਾਣੀ ਨਾ ਛੱਡ ਜੇ, ਤਾਂ ਕਰਕੇ ਐਨ ਟਾਈਮ 'ਤੇ ਲੱਗੀ ਹਾਂ ਹੁਣ ਮੈਂ ਪਾਉਣ। ਨੂਣ ਮੈਂ ਜ਼ਿਆਦਾ ਵੀ ਨਹੀਂ ਪਾਉਂਦੀ, ਕਿਉਂਕਿ ਜੇ ਘੱਟ ਹੋਇਆ ਦਹੀਂ 'ਚ ਪਾ ਲੈਣਗੇ। ਹੁਣ ਇਹਨੂੰ ਐਨ ਕਰਦਾ ਮੈਂ ਚੰਗੀ ਤਰ੍ਹਾਂ ਮਿਕਸ। ਪਾਣੀ ਤਾਂ ਹਜੇ ਵੀ ਇਹ 'ਚ ਝਿਲ ਝਿਲ ਕਰ ਰਿਹਾ, ਪਰ ਹੌਲੀ ਹੌਲੀ ਬਣਾਵਾਂਗੇ ਪਰੌਂਠੇ, ਪਰ ਬਣਾ ਲਾਂਗੇ। ਪਰ ਜਿਵੇਂ ਮੂਲੀਆਂ ਨਹੀਂ ਬਣਦੀਆਂ, ਬਸ ਮੂਲੀਆਂ 'ਚ ਵੀ ਤਾਂ ਪਾਣੀ ਨਿਕਲਦਾ ਹਨਾ, ਡਬਲ ਬਣ ਜਾਣਗੇ।
ਇਹਦੇ ਚ ਹਾਂ, ਕਿਉਂਕਿ ਪਾਣੀ ਆਇਆ ਵਾ ਹੁੰਦਾ ਨਾ ਤਾਜ਼ਾ।
ਹਾਂ, ਡਬਲ ਡਬਲ ਬਣਾ ਲਾਂਗੇ ਜਿਵੇਂ ਮੂਲੀਆਂ ਦੇ ਬਣਾਉਂਦੇ ਹੁੰਦੇ ਆ।
ਹੁਣ ਫੇਰ ਦੁਬਾਰੇ ਕਿੰਨਾ ਪਾਣੀ ਨਿਕਲਿਆ ਤਾ।
ਆ ਫੇਰ ਢਿੱਲੇ ਹੋ ਗਏ, ਜਦੋਂ ਪਾਣੀ ਬਹੁਤ ਨਿਕਲਦਾ ਹੁੰਦਾ ਜਿਵੇਂ ਮੂਲੀਆਂ 'ਚ ਨਿਕਲਦਾ।
ਹੂੰ।
ਪਹਿਲਾਂ ਬੀਬੀ ਨੂੰ ਰੋਟੀ ਦੇ ਦਈਏ, ਕਿਉਂਕਿ ਉਹਨੂੰ ਪਰੌਂਠੇ ਤਾਂ ਦੇਣੇ ਨਹੀਂ ਹੈਗੇ, ਸਿੰਪਲ ਰੋਟੀ ਦੇਣੀ ਹੈ। ਰਾਤ ਦੀ ਸਬਜ਼ੀ ਪਈ ਆ, ਉਹ ਮੈਂ ਗਰਮ ਕਰ ਲਈ, ਮੈਂ ਵੀ ਖਾਊਂਗੀ, ਕਿਉਂਕਿ ਜਿਵੇਂ ਜਸਪਾਲ ਦੇ ਯੂਵੀ ਨਹੀਂ ਖਾਂਦੇ ਹੈਗੇ, ਬਾਕੀ ਅਸੀਂ ਤਾਂ ਖਾ ਲਾਂਗੇ ਬਾਕੀ।
ਰੋਟੀ ਮੈਂ ਕਿਹਾ ਚੱਲ ਗਰਮ ਗਰਮ ਮਿਲ ਜੂਗੀ ਨਾਲੇ।
ਹੈ। ਪਰੌਂਠੇ ਨਾ ਮੈਂ ਹਜੇ ਬਣਾਏ ਨਹੀਂ, ਪਹਿਲਾਂ ਰੋਟੀ ਉਹ ਲਾ ਲਾਂ ਸਿੰਪਲ ਜਿਹੜੀ ਲਾਉਣੀ ਆ, ਬਾਅਦ ਚ ਪਰੌਂਠੇ ਲਾਉਂਗੀ। ਲਓ ਜੀ, ਹੁਣ ਬਣਾਉਣ ਲੱਗੇ ਪਰੌਂਠੇ। ਵਿੱਚ ਮੂਹਰੇ ਉਹ ਤਾਂ ਨਹੀਂ ਆ ਰਿਹਾ ਹੱਥ?
ਕਾਹਦਾ? ਨਾ, ਨਹੀਂ ਨਹੀਂ।
ਹੱਥ ਕਹਿੰਦੇ ਮੈਨੂੰ ਹੱਥ। ਡਬਲ ਬਣਾਵਾਂਗੇ ਤਾਂ ਕਿ ਵੀ ਵਿੱਚ ਤੋਂ ਨਾ ਨਿਕਲੇ, ਕਿਉਂਕਿ ਜਿਹੜਾ ਮੈਂ ਸਿੰਗਲ ਦੇਖਿਆ ਸੀ ਵੀ ਸਿੰਗਲ ਨਹੀਂ ਆਪਾਂ ਬਣਾਉਂਦੇ ਹੈਗੇ, ਕਿਉਂਕਿ ਸਿੰਗਲ ਤਾਂ ਫਿਰ ਐਵੇਂ ਹੈ ਵੀ ਅਗਲਾ ਇੱਕ ਪਰੌਂਠੇ ਲਈ ਹੈ ਨਾ ਵੀਡੀਓ ਬਣਾ ਲੈਂਦਾ, ਪਰ ਆਪਾਂ ਇੱਕ ਪਰੌਂਠੇ ਲਈ ਵੀਡੀਓ ਨਹੀਂ ਨਾ ਬਣਾ ਸਕਦੇ, ਇਸ ਲਈ ਇਸ ਕਰਕੇ ਤੁਹਾਨੂੰ ਝੂਠ ਵੀ ਨਹੀਂ ਦੱਸ ਸਕਦੇ ਵੀ ਘੀਆ ਚੋਂ ਪਾਣੀ ਨਹੀਂ ਨਿਕਲਦਾ। ਘੀਆ ਚੋਂ ਪਾਣੀ ਨਿਕਲਦਾ ਏ, ਬਹੁਤ ਪਾਣੀ ਨਿਕਲਦਾ ਏ, ਫਿਰ ਬਾਅਦ 'ਚ ਰੋਟੀਆਂ 'ਚ ਵੀ ਨਿਕਲਦਾ। ਇਸ ਕਰਕੇ ਜਿਵੇਂ ਮੂਲੀਆਂ ਵਾਲੇ ਬਣਦੇ ਆ, ਬਸ ਉਵੇਂ ਬਣਾ ਸਕਦੇ ਹਾਂ ਆਪਾਂ, ਉਵੇਂ ਨਹੀਂ ਨਿਕਲਦਾ। ਤੇ ਦੂਜਾ ਇਹਨੂੰ ਆਟੇ 'ਚ ਵੀ ਆਪਾਂ ਗੁੰਨ ਸਕਦੇ ਹਾਂ ਆਰਾਮ ਨਾਲ। ਤੇ ਸੈਲਫ ਨਾ ਮੈਂ ਪਹਿਲਾਂ ਸਾਫ਼ ਕੀਤੀ ਹੋਈ ਆ। ਇਹਦੇ ਵਿੱਚ ਨਾ ਇੱਕ ਆਲੂ ਪਾਉਣ ਨਾਲ ਨਾ ਇਹਦੀ ਬਾਈਂਡਿੰਗ ਜੀ ਵਧੀਆ ਹੋ ਗਈ। ਚੱਲ ਯੂਵੀ ਨੂੰ ਹੁਣ ਪਤਾ ਨਹੀਂ ਲੱਗੂਗਾ ਵੀ ਘੀਆ ਵਾਲੇ ਆ, ਮੂਲੀਆਂ ਵਾਲੇ ਆ। ਚੱਲ ਜੇ ਪਤਾ ਵੀ ਲੱਗ ਗਿਆ ਕੋਈ ਚੱਕਰ ਨਹੀਂ, ਕਿਉਂਕਿ ਘੀਆ ਤਾਂ ਉਹਨੂੰ ਖਾਏ ਤੇ ਪਤਾ ਲੱਗ ਜੂ ਵੀ ਘੀਆ ਏ।
ਉਹਨੂੰ ਤਾਂ ਸਵਾਦ ਲੱਗਣੀ ਚਾਹੀਦੀ ਚੀਜ਼।
ਉਹਨੂੰ ਤਾਂ ਪਰੌਂਠਿਆਂ ਤੱਕ ਮਤਲਬ ਆ, ਘੀਆ ਘੂਆ ਤੱਕ ਕੋਈ ਮਤਲਬ ਨਹੀਂ ਹੈਗਾ। ਆ ਰਹੀ ਬੀਬੀ ਨੂੰ। ਪਰੌਂਠੇ ਦੇਖ, ਖਾਣ ਨੂੰ ਜੀ ਕਰ ਰਿਹਾ, ਪਰ ਮੈਂ ਨਹੀਂ ਖਾਣੇ ਹੈਗੇ। ਵੱਡੇ ਹੀ ਵਧੀਆ ਪਰੌਂਠੇ। ਖਾਣ ਨੂੰ ਕਿਹਦਾ ਕਿਹਦਾ ਜੀ ਕਰ ਰਿਹਾ? ਜਦ ਪਰੌਂਠੇ ਹੋਣ ਹੋਣ ਨਾ, ਚਾਹੇ ਘੀਆ ਹੋਵੇ, ਕੁਝ ਵੀ ਹੋਵੇ, ਫਿਰ ਤਾਂ ਸਭ ਕੁਝ ਦੇ ਦਿਓ।
ਹੁਣ ਵੀਡੀਓ 'ਚ ਨੂੰ ਥੋੜ੍ਹੀ ਵਗ ਜਾਣਾ, ਖਾਣ ਤਾਂ ਸਾਰਿਆਂ ਦਾ ਜੀ ਕਰਦਾ।
ਯੂਵੀ ਨੂੰ ਦੇ ਦਾਂ ਹੁਣ, ਕੱਦਾ ਕਹਿ ਰਿਹਾ ਭੁੱਖ ਲੱਗ ਰਹੀ ਹੈ। ਲਓ ਜੀ, ਲੱਸੀ ਪਾ ਲਈਏ।
ਮੱਖਣੀ ਹੈਗੀ ਇੱਧਰ ਤਾਜ਼ੀ।
ਦਹੀਂ ਤਾਂ ਨਹੀਂ ਲੈਂਦਾ ਉਹ?
ਹਾਂ ਸੱਚ, ਦਹੀਂ ਵੀ ਲਊਗਾ।
ਤਾਂ ਹੀ ਤਾਂ ਮੈਂ ਕਹਿ ਰਿਹਾ ਵੀ ਮੱਖਣੀ ਯਾਰ ਦਹੀਂ ਦੋਏ ਚੀਜ਼ਾਂ ਖਾਂਦਾ ਉਹ ਅੱਗੇ।
ਹੁਣ ਨਾ ਦਹੀਂ ਸਾਡੇ ਮੱਝ ਦਾ ਦੁੱਧ ਨਾ ਮੈਂਸ ਦਾ ਹੁੰਦਾ ਨਹੀਂ, ਗਊ ਦੇ ਦੁੱਧ ਦੀ ਖਾ ਰਹੇ ਹਾਂ ਅਸੀਂ, ਜਿਹੜੀ ਕਦੇ ਵੀ ਨਹੀਂ ਖਾਈ, 3 ਦਿਨ ਹੋ ਗਏ।
ਨਾ। ਉਹ ਲੱਗਦੀ ਤਾਂ ਚਿੱਟੀ ਆ, ਇਹ ਹੈਗੀ ਗਾਂ ਦੇ ਦੀ ਆ।
ਨਹੀਂ, ਵਧੀਆ ਹੁੰਦੀ ਆ, ਵਧੀਆ ਹੁੰਦੀ ਹੈ।
ਨਾ ਜੰਮਦੀ ਤਾਂ ਮੈਂਸ ਵਾਂਗੂ ਹੀ ਆ।
ਅਸੀਂ ਪਰ ਕਦੇ ਉਹ ਨਹੀਂ ਕਰੀ, ਖਾਧੀ ਨਹੀਂ ਨਾ, ਇਸ ਕਰਕੇ।
ਨਾ ਜੰਮਦੀ ਤਾਂ ਮੈਂਸ ਵਾਂਗੂ ਹੀ ਆ ਨਾ, ਜਾਂ ਮੈਂਸ ਦੇ ਦੁੱਧ ਦੀ ਜੰਮਦੀ ਆ।
ਮੈਂਸ ਵਾਂਗੂ ਨਹੀਂ, ਮੈਂਸ ਦੇ ਉਹਦੇ ਵਾਂਗੂ। ਲੋ ਜੀ, ਸਾਰੇ ਪਰੌਂਠੇ ਲਈ ਬਣਾ, ਬਸ ਦੋ ਕੁ ਰਹਿ ਗਏ। ਮੈਂ ਤਾਂ ਪਰੌਂਠੇ ਖਾਣੇ ਨਹੀਂ, ਮੈਂ ਰੋਟੀ ਉਹ ਖਾਊਂਗੀ ਸਬਜ਼ੀ ਨਾਲ, ਆਲੂ ਬੜੀਆਂ ਦੇ ਨਾਲ, ਕਿਉਂਕਿ ਨਾ ਫਿਰ ਰੋਜ਼ ਪਰੌਂਠੇ ਖਾਣ ਨਾਲ ਉਹੀ ਜਾਂ ਉਹ ਛੱਡ ਜਾਂਦੀ ਆ, ਲਾਲਚ ਜਿਹਾ ਪੈ ਜਾਂਦਾ ਵੀ ਖਾਈ ਜਾਈਏ, ਵੀ ਖਾਈ ਜਾਈਏ, ਵੀ ਵਧੀਆ ਬਣੇ ਵੀ ਤੇ ਘੀਆ ਦੇ ਪਰੌਂਠੇ ਬਣਾ ਲਈਏ, ਹਨਾ। ਫਿਰ ਸਬਜ਼ੀ ਖਾਣੇ ਉਹ ਹੋ ਜਾਊਗਾ, ਮੇਰੇ ਮਨ ਨਾ ਸਬਜ਼ੀ ਤੋਂ ਮੁੜ ਜਾਂਦਾ ਏ।
ਵਧੀਆ ਚੀਜ਼ਾਂ ਦੀ ਆਦਤ ਬਣ ਜਾਂਦੀ ਹੈ।
ਫਿਰ ਵਧੀਆ ਚੀਜ਼ਾਂ ਦੀ ਫਿਰ ਤਲੀ ਹੋਈ ਚੀਜ਼ਾਂ ਦੀ ਉਹ ਆਦਤ ਪੈ ਜਾਂਦੀ ਆ, ਹਨਾ। ਪਰ ਮੈਂ ਨਹੀਂ ਖਾਂਦੀ ਹੈਗੀ, ਇਸ ਲਈ ਮੈਂ ਨਹੀਂ ਬਣਾਉਂਦੀ ਹੈਗੀ ਆਪਣੇ।
ਹੋਰ।
ਲਓ ਜੀ, ਹੁਣ ਮੈਂ ਲੱਗ ਗਈ ਵੀਡੀਓ ਬਣਾਉਣ, ਨਾਲੇ ਰੋਟੀ ਜਿਹੜੀ ਇੱਕ ਦੋ ਰਹਿੰਦੀ ਆ ਉਹ ਵੀ ਥੇਪ ਲਈ ਆਪਾਂ ਰੋਟੀ। ਤੇ ਲੱਸੀ ਤਾਂ ਪਾਈ। ਓਏ ਸੱਚ ਆ ਯੂਵੀ ਦੀ ਆ, ਆ ਤਾਂ ਯੂਵੀ ਦੀ ਆ ਲੱਸੀ, ਭੁੱਲ ਗਈ ਤੀ ਉਹਨੂੰ ਦੇਣੀ ਮੈਂ ਵਿਚਾਰੇ ਨੂੰ।
ਮੱਖਣੀ ਲੈ ਲਿਆ।
ਮੱਖਣੀ ਦਹੀਂ ਨਹੀਂ ਲੈਣਾ, ਦਹੀਂ ਨੀ ਵਧੀਆ ਲੱਗਦਾ। ਮੇਰੇ ਲੱਗੇ ਪਰੌਂਠੇ ਯੂਵੀ।
ਵਧੀਆ।
ਹੈ ਪਤਾ ਲੱਗ ਗਿਆ ਕਿਹੜੇ ਪਰੌਂਠੇ ਆ ਇਹ?
ਗੱਠੇ ਵਿੱਚ ਆਲੂ ਪਾ ਕੇ।
ਗਠੇ ਆ, ਸੁਣ ਲਓ, ਗਠੇ ਵੀ ਚਾਲੂ ਆ ਗਏ। ਕੀ ਹਾਲ ਆ? ਤੈਨੂੰ ਪਤਾ ਹੀ ਨੀ ਲੱਗਿਆ। ਮੈਂ ਤੈਨੂੰ ਤਾਂ ਹੀ ਨੀ ਦੱਸਿਆ, ਮੈਂ ਕਿਹਾ ਜੇ ਤਾਂ ਦੱਸੂਗੀ ਵੀ ਉਹਨੇ ਖਾਣੇ ਨਹੀਂ ਹੈਗੇ, ਇਸ ਕਰਕੇ ਵੀ ਪਰੌਂਠੇ ਤਾਂ ਖਾ ਲੈਂਦਾ ਏ, ਵੀ ਬਿਨਾਂ ਦੱਸੇ ਹੀ ਉਹਨੂੰ ਦੇ ਦਿੰਦੀ ਆ, ਵੀ ਫਿਰ ਖਾ ਲੂਗਾ, ਵੀ ਖਾਏ ਖੂਏ ਤੇ ਬਾਅਦ ਚ ਦੱਸ ਦੂੰਗੀ।
ਆ ਦੇਖੋ ਆਹ, ਆ ਦੇਖੋ ਆਹ ਕੀ ਆ।
ਇੱਕ ਆਲੂ ਪਾਇਆ ਵਾ। ਹਾਂ, ਅੱਜ ਪਰੌਂਠੇ ਦੇਖ ਲਓ, ਅੱਜ ਕਿਵੇਂ ਖਾ ਰਿਹਾ ਦੇਖ ਲਓ ਯੂਵੀ ਨੂੰ। ਐ ਦੇ ਦੇ ਕਰੋ ਹਨਾ ਬੱਚੇ, ਇਹਦਾ ਮਤਲਬ ਖਾ ਸਕਦੇ ਆ ਜਵਾਕ, ਵਿੱਚ ਮੁੱਲੀਆਂ ਵਾਂਗੂ ਭਰ ਕੇ ਦੇ ਦਿਓ। ਜ਼ਰੂਰੀ ਨਹੀਂ ਹੈਗਾ ਵੀ ਆਟੇ 'ਚ ਵੀ ਗੁੰਨਨੇ ਆ, ਦੂਰੇ ਪਰੌਂਠੇ 'ਚ ਆਰਾਮ ਨਾਲ ਬਹੁਤ ਵਧੀਆ ਬਣਦੇ ਆ। ਦੇਖੋ ਆਰਾਮ ਨਾਲ ਬਹੁਤ ਵਧੀਆ ਬਣਦੇ ਆ। ਆਰਾਮ ਨਾਲ ਦੇਖੋ ਘੀਆ, ਹੁਣ ਘੀਆ ਇਹਦੇ ਪੇਟ ਦੇ ਅੰਦਰ ਜਾ ਰਹੀ ਹੈ, ਯਾਨੀ ਕਿ ਜਵਾਕਾਂ ਦੇ ਪੇਟ ਦੇ ਅੰਦਰ ਜਾ ਸਕਦੀ ਹੈ ਘੀਆ। ਮੈਂ ਵੀ ਆਪਣੀ ਲਿਆਈ ਰੋਟੀ ਇੱਧਰ, ਯੂਵੀ ਨੇ ਆਪਣੀ ਸਾਰੀ ਕਰਤੀ ਖਤਮ। ਕਿੱਥੇ ਗਏ ਨੇ?
ਮਿਰਚਾਂ ਬਹੁਤ।
ਮੈਂ ਤਾਂ ਖਾ ਲਈ।
ਅੱਛਾ, ਮਿਰਚ।
ਹਾਂ ਲੋ।
ਆ ਦੇਖੋ, ਜਦ ਵੀ ਨਾ ਵੀਡੀਓ ਔਨ ਹੁੰਦੀ ਹੈ ਹਮੇਸ਼ਾ ਮਿਰਚ ਬਹੁਤ ਹੈ, ਜਾਣ ਕੇ ਨਾਟਕ ਸ਼ੁਰੂ ਹੋ
ਨਾ ਮੈਂ ਤਾਂ
ਸੱਚੀ ਸੱਚੀ।
ਜਾਂਦੇ ਨੇ ਇਹਦੇ।
ਨਹੀਂ, ਮੈਂ ਤਾਂ ਐਂ ਕਹਿ ਰਿਹਾ।
ਤੇ ਮੈਂ ਰੋਟੀ ਨਾ ਚੂਰ ਕੇ ਖਾ ਰਹੀ ਹਾਂ ਤੇ ਵਿੱਚ ਨਾ ਦੇਖੋ ਦੇਸੀ ਘੀ ਵੀ ਪਾ ਕੇ ਲਿਆਈ ਹਾਂ। ਆਹ ਦੇਖੋ, ਕਿਉਂਕਿ ਦੇਸੀ ਘੀ ਚੂਰ ਕੇ ਜਿਹੜੀ ਰੋਟੀ ਮੈਂ ਚੂਰਦੀ ਹਾਂ, ਮੈਨੂੰ ਦੇਸੀ ਘੀ ਬਹੁਤ ਵਧੀਆ ਲੱਗਦਾ। ਕੀ
ਲੈ ਲੋ।
ਬਸ ਇੰਨੀ ਕੁ ਰੋਟੀ ਛੱਡਤੀ, ਦੇਖ ਲਓ। ਕੋਈ ਗੱਲ ਨਹੀਂ ਆ, ਮੈਂ ਟੇਸਟ ਕਰ ਲੈਂਦੀ ਹਾਂ। ਬੱਦਲ ਦੇਖੋ ਕਿੰਨਾ ਆ ਗਿਆ ਚੜ੍ਹ ਕੇ।
ਅੱਜ ਮੀਂਹ ਪੈਣ ਦੇ ਹੈਗੇ ਨੇ ਚਾਂਸ ਨਾ।
ਹਾਂ, ਬੱਦਲ ਘੋਰ ਰਿਹਾ ਏ, ਅੱਜ ਮੀਂਹ ਆ ਜਾਊਗਾ।
ਨਾ ਜਦ ਆਪਾਂ ਨਾ ਜਦੋਂ ਆਪਾਂ ਅੰਦਰ
ਸਾਰਾ ਨਾ ਅੰਦਰ ਤੇ ਸੁੰਬਰਦਾ ਤਾਂ ਆਹ ਜਿਹੜੀ ਸਾਡੇ ਆਹ ਸਾਈਡ ਵਾਲੀ ਗਲੀ ਜੀ ਹੁੰਦੀ ਆ ਹਨਾ, ਇਹ ਸੁੰਬਰਨੀ ਰਹਿ ਗਈ ਤੀ, ਤਾਂ ਕਰਕੇ ਮੈਂ ਕਿਹਾ ਚੱਲ ਵੀ ਹੁਣ, ਕਿਉਂਕਿ ਨਾ ਪਹਿਲਾਂ ਰੋਟੀ ਦਾ ਉਹ ਕਰ ਗਿਆ, ਫਿਰ ਵਿੱਚ ਨੂੰ ਨਾ ਦੋ ਫੋਨ ਆ ਗਏ, ਤਾਂ ਕਰਕੇ ਫਿਰ ਗੱਲ ਕਰਨੀ ਪੈ ਗਈ ਤੀ ਵਿੱਚ ਨੂੰ, ਫਿਰ ਕੰਮ ਵੀ ਰੁਕ ਗਿਆ। ਤਾਂ ਹੁਣ ਮੈਂ ਕਿਹਾ ਚੱਲ ਵੀ ਫਟਾਫਟ ਕਰਦਾ, ਨਹੀਂ ਜੇ ਬੱਦਲ ਮੀਂਹ ਆ ਗਿਆ ਨਾ, ਫਿਰ ਜਿਹੜਾ ਆਹ ਚਿੱਟੀ ਜਿਹੀ ਕਲੀ ਹੁੰਦੀ ਹੈ ਨਾ ਅੰਦਰ ਦੇ ਉਤਰੀ ਹੋਈ, ਉਹ ਸਾਰੀ ਵਿੱਚ ਜੰਮ ਜਾਂਦੀ ਆ।
ਜੰਮ ਜਾਂਦੀ ਆ। ਨਾ ਮੈਂ ਕਿਹਾ ਪਹਿਲਾਂ ਤਾਂ ਧੁੱਪ ਨਿਕਲੀ ਵੀ ਸੀ, ਇੱਕੋ ਲਖਤ ਬੱਦਲ ਹੋ ਗਿਆ ਨਾ।
ਹੋਰ ਠੰਡਾ ਮੌਸਮ ਹੋ ਰਿਹਾ ਇਹ ਬਹੁਤ ਵਧੀਆ।
ਨਹੀਂ ਤਾਂ ਧੁੱਪ ਨੇ ਫੂਕੇ ਪਏ ਤੇ।
ਹਾਂ।
ਜਦ ਪੂਰਾ ਗਰਮੀ ਨੇ ਥਕਾਇਆ ਵਾ ਹੁੰਦਾ ਨਾ ਆਪਾਂ ਨੂੰ, ਇਹੋ ਜਿਹੇ ਬੱਦਲ ਬਹੁਤ ਵਧੀਆ ਲੱਗਦੇ ਨੇ ਨਾ।
ਹਾਂ, ਹੋਰ ਸਵੇਰੇ ਗਰਮੀ ਬਹੁਤ ਹੋ ਰਹੀ ਸੀ।
ਸਿਆਲ ਦੇ ਵਿੱਚ ਸਿਆਲ ਦੇ ਵਿੱਚ ਬੁਰੇ ਲੱਗਦੇ ਨੇ ਹਨਾ।
ਆ ਕਲੀ ਜੀ ਕੱਲ ਦੀ ਖਿੰਡੀ ਪਈ ਆ ਅੰਦਰ, ਕਲੀ ਬਹੁਤ ਉਤਰਦੀ ਆ
ਅੰਦਰ ਉਹ ਝੜੀ ਜਾਂਦੀ ਆ।
ਸਾਰੀ। ਹੁਣ ਇੱਧਰ ਇਕੱਠੀ ਕਰ ਦਿੰਦੇ ਆ। ਦੇਖੋ ਕਿੰਨਾ ਚੜ ਕੇ ਆ ਗਿਆ, ਠੰਡਾ ਮੌਸਮ ਹੋ ਗਿਆ, ਠੰਡੀ ਹਵਾ, ਬੱਦਲ ਘੋਰ ਰਿਹਾ ਹੈ, ਡਕ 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 ਕਰ ਰਿਹਾ। ਇੱਧਰ ਤੇ ਆ ਰਿਹਾ ਮੈਨੂੰ ਲੱਗਦਾ ਕਿ ਇੱਧਰ ਤੇ ਆ ਰਿਹਾ, ਪਰ ਇਸ ਵਾਰ ਇੱਧਰ ਤੇ ਨਹੀਂ ਆ ਰਿਹਾ, ਇਸ ਵਾਰ ਇੱਧਰ ਪਟਿਆਲੇ ਤੋਂ ਆ ਰਿਹਾ।
ਬੱਦਲ ਚਾਰ ਚਫੇਰੇ ਤੇ ਆ ਰਿਹਾ ਏ, ਚਾਰੇ ਪਾਸੇ ਤੇ ਆ ਰਿਹਾ ਏ।
ਚਾਰ ਚੁਫੇਰੇ ਤੋਂ ਬਾ ਫਿਰ ਹੁਣ ਹਰਦਾਸਪੁਰ ਗਰਜੂਗਾ।
ਜਾਂ ਫਿਰ ਇੱਧਰ ਤਾਂ ਮਾੜੀ ਮੋਟੀ ਉਹ ਹੋਣੀ ਚਾਹੀਦੀ ਸੀ, ਇੱਧਰ ਤੇ ਵੀ ਬੱਦਲ ਚੜ ਰਿਹਾ, ਉੱਧਰ ਤੇ ਵੀ ਚੜ ਰਿਹਾ, ਚਾਰੇ ਪਾਸੇ ਤੇ ਬੱਦਲ ਆ ਰਿਹਾ।
ਹਾਂ, ਚਾਰੇ ਪਾਸੇ ਦੇ ਬੱਦਲ ਚੜ ਰਿਹਾ। ਲੋ ਜੀ, ਜਿਹੜਾ ਹੁਣ ਕੂੜਾ ਕੜਾ ਸਾਰਾ ਇਕੱਠਾ ਕਰਤਾ ਵੀ ਐ ਤਾਂ ਵੀ ਤਾਂ ਕਰਕੇ ਵੀ ਕਿਤੇ ਇੱਕੋ ਲਖਤ ਹਨੇਰੀ ਆ ਜਾਏ ਜਾਂ ਫਿਰ ਮੀਂਹ ਆ ਜਾਏ, ਜੇ ਮੀਂਹ ਆ ਗਿਆ ਫਿਰ ਉਹ ਕੂੜਾ ਸਾਰਾ ਉੱਥੇ ਹੀ ਜੰਮ ਜਾਂਦਾ ਏ ਵੀ ਫਿਰ ਤਾਂ ਕਰਕੇ ਨਾ ਫਿਰ ਉਹ ਤਾਂ ਜਗ੍ਹਾ ਜਿਹੜੀ ਗੰਦੀ ਜਿਹੀ ਹੋ ਜਾਂਦੀ ਹੈ। ਇਸ ਕਰਕੇ ਫਟਾਫਟ ਮੀਂਹ ਆਉਣ ਤੋਂ ਪਹਿਲਾਂ ਸਾਰਾ ਸੁੰਬਰਤਾ, ਰੜਕਾ ਫੇਰਤਾ। ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਗਰਮੀ ਕਰਕੇ ਹੁਣ ਬਹੁਤ ਘੱਟ ਵੀਡੀਓਜ਼ ਬਣਦੀਆਂ ਨੇ, ਮਤਲਬ ਜੀਅ ਨਹੀਂ ਕਰਦਾ ਬਸ ਬਣਾਉਣ ਨੂੰ। ਤੇ ਮੇਰਾ ਨਾ ਬੁੱਲ ਛਿੱਲਿਆ ਜਿਹਾ ਹੋਇਆ ਤੇ ਉਹ ਕਰਤਾ ਮੈਂ ਥੋੜ੍ਹਾ ਜਿਹਾ ਚੇੜਤਾ, ਇਸ ਕਰਕੇ ਨਾ ਲਾਲ ਲਾਲ ਜਿਹਾ ਹੋ ਜਾਂਦਾ। ਹੁਣ ਮੈਂ ਇਹਨੂੰ ਚੇੜਦੀ ਨਹੀਂ ਤਾਂ ਕਿ ਫਿਰ ਨਹੀਂ ਤਾਂ ਇੱਥੇ ਜ਼ਖਮ ਹੋ ਜਾਊਗਾ। ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਤੇ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਦੇ ਰਹੋ। ਹੁਣ ਮਿਲਾਂਗੇ ਤੁਹਾਨੂੰ ਆਪਣੀ ਅਗਲੀ ਵੀਡੀਓ 'ਚ।